ਨਹਾ ਨੂਹ ਕੇ ਆਪਾਂ ਫਰੈਸ਼ ਹੋ ਕੇ ਆ ਗਏ ਇੱਧਰ ਚਾਹ ਪੀਣ, ਭਰਾ ਕੋਲੇ ਚਾਹ ਪੀਣ ਆਏ ਆ। ਇਸ ਤੋਂ ਬਾਅਦ ਆਪਾਂ ਚਾਹ ਪੀ ਕੇ ਚੱਲਾਂਗੇ ਗੁਰੂ ਘਰ ਮੱਥਾ ਟੇਕਣ, ਉਹ ਵੀ ਤੁਹਾਨੂੰ ਦਿਖਾਉਣੇ ਆ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰ ਲਿਆ ਬਸ ਚਾਹ ਤੋਂ, ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਾਂਗੇ ਬੀਕਾਨੇਰ ਦੇ ਏਰੀਏ 'ਚ। ਆਪਾਂ ਬਾਬਾ ਹਨੂਮਾਨਗੜ੍ਹ ਰੁਕੇ ਸੀ, ਤੁਹਾਨੂੰ ਪਤਾ ਹੀ ਆ। ਉੱਥੇ ਇੱਕ ਪੈਲਸ ਆ, ਹੋਟਲ ਆ, ਜਾਂ ਕਹਿ ਲਓ ਆਲ ਇਨ ਵਨ ਹੀ ਆ ਸਾਰਾ ਕੁਝ ਹੀ ਇਹਦੇ ਵਿੱਚ ਹੀ, ਰੈਸਟੋਰੈਂਟ ਆ, ਵਿੱਚ ਹੀ ਪੈਲਸ ਆ, ਵਿੱਚ ਹੀ ਹੋਟਲ ਆ ਨਾ। ਤੇ ਉਹਦਾ ਨਾਂ ਆ ਰਾਜਵੀਰ ਪੈਲਸ। ਆਹ ਦੇਖ ਲਓ ਬਾਬਿਓ, ਇੱਥੇ ਰਾਜਵੀਰ ਜਵੰਦਾ ਕਹਿ ਲਓ,
ਗਾਣੇ ਸ਼ੂਟ ਕਰਕੇ ਗਏ।
ਆਰਨੀਤ ਗਾਣੇ ਸ਼ੂਟ ਕਰਕੇ ਗਿਆ। ਬਹੁਤ ਵਧੀਆ ਹੋਟਲ ਆ, ਪੈਲਸ ਆ, ਜਾਂ ਕੋਈ ਕੀ ਕਹੀਏ ਉਹਨਾਂ ਨੇ, ਕਿਉਂਕਿ ਸਾਰਾ ਕੁਝ ਹੀ ਆ।
ਪੈਲਸ ਆ ਬਹੁਤ ਤਗੜਾ, ਕਿਲਾ ਕਿਲੇ ਵਾਂਗੂ।
ਆਪਾਂ ਵਿੱਚ ਨੂੰ ਆ ਗਏ ਇੱਧਰ ਬਿਲਡਿੰਗਾਂ ਦੇ ਨੇੜੇ ਆ। ਦੇਖੋ ਬਾਬਿਓ, ਫੋਟੋਆਂ ਫੋਟੋਆਂ ਕਰ ਲਈਆਂ ਆਪਾਂ ਵੀ ਪੁਰਾਣੇ ਟਾਈਪ ਦੇ ਗੱਡੇ ਨਾਲ, ਤੇ ਬਿਲਡਿੰਗਾਂ ਦਿਖਾ ਦਖੂ ਕੇ ਫੋਟੋਆਂ ਵੀ ਕਰ ਲਈਆਂ, ਉਹ ਵੀ ਜ਼ਰੂਰੀ ਆ, ਯਾਦ ਰਹਿੰਦੀ ਆ। ਤੇ ਆਹ ਦੇਖੋ ਬਾਬਿਓ, ਇਹ ਹੋਟਲ ਰੂਮ ਆ ਇੱਧਰ, ਕਿਉਂਕਿ ਸਾਨੂੰ ਐਂਟਰੀ ਆਪਾਂ ਨੂੰ ਅਲਾਉਡ ਨਹੀਂ, ਕਿਉਂਕਿ ਆਪਾਂ ਕੋਈ ਲੈਤਾ ਨਹੀਂ ਹੋਇਆ ਇੱਥੋਂ ਦੇ ਕਮਰਾ ਕੁਮਰਾ। ਇਹ ਅਸੀਂ ਆਪਾਂ ਦਿਖਾਉਣ ਹੀ ਆਏ ਆ ਬਾਹਰੋਂ, ਆਪਾਂ ਵਿੱਚ ਕੋਈ ਵੀ ਘੁੰਮ ਫਿਰ ਕੇ ਦੇਖ ਸਕਦਾ ਏ।
ਉਹ ਲੱਗਿਆ ਹੋਇਆ ਕਿਤੇ ਵੀ ਲਾਇਆ ਹੋਇਆ। ਉਹ ਸੀਗਾ ਉਹ ਪਿੰਜਰ
ਉਹ ਦੇਖੋ ਆਪਾਂ ਐਂਟਰੀ ਤੇ
ਬੁਲਟ ਲਾਇਆ ਹੋਇਆ ਪੁਰਾਣੇ ਟਾਈਪ ਦਾ।
ਪੁਰਾਣੇ ਟਾਈਪ 'ਚ ਜਿਹੜੇ ਬੁਲਟ ਵਰਤੇ ਜਾਂਦੇ ਸੀ ਜਿੰਨਾ ਕੋਲ, ਇਹਨਾਂ ਦੇ ਕਹਿ ਲਾ ਵੀ ਏਰੀਏ 'ਚ ਕਹਿ ਲਓ ਜਾਂ ਰਾਜਸਥਾਨ 'ਚ ਕਹਿ ਲਓ। ਆਹ ਦੇਖ ਲਓ
ਰਾਜਿਆਂ ਦੇ ਅੰਦਰ ਜਾ ਨਹੀਂ ਸਕਦੇ
ਹਾਥੀ। ਇੱਦੂ ਅੰਦਰ ਆਪਾਂ ਬਾਹਲਾ ਦਿਖਾ ਨਹੀਂ ਸਕਦੇ ਨਾ,
ਰਾਜਿਆਂ ਦਾ ਦੂਜਾ।
ਮੁੜ ਕੇ ਕਈ ਵਾਰ ਕੋਈ ਟੋਕਦੇ, ਉਹ ਵੀ ਨਹੀਂ ਵਧੀਆ ਲੱਗਦਾ। ਹਨੂਮਾਨਗੜ੍ਹ ਆਪਾਂ ਗੁਰੂ ਘਰ ਖੜ੍ਹੇ ਹਾਂ ਬਾਬਿਓ। ਇੱਥੋਂ ਦਾ ਇਤਿਹਾਸ ਕੀ ਹੈ ਤੁਹਾਨੂੰ ਦੱਸ ਦਿੰਦੇ ਹਾਂ। ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ, ਉਹ ਜਾਂਦੇ ਹੋਏ ਵੀ ਇੱਥੇ ਆਰਾਮ ਕਰਕੇ ਗਏ ਸੀ ਤੇ ਆਉਂਦੇ ਹੋਏ ਵੀ ਇੱਥੇ ਰੁਕੇ ਸੀ। ਮੱਸੇ ਰੰਗੜ ਦਾ ਸਿਰ ਵੱਢ ਕੇ ਉਹਦੇ ਨਾਲ ਖੇਡਦੇ ਹੋਏ ਆਏ ਸੀ। ਉਹ ਜਗ੍ਹਾ ਬਣੀ ਹੋਈ ਹੈ, ਤੁਹਾਨੂੰ ਦਿਖਾਉਣੇ ਆ। ਇੱਥੋਂ ਦਾ ਇਤਿਹਾਸ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਇਤਿਹਾਸ ਆ। ਆਹ ਸਾਹਮਣੇ ਜਗ੍ਹਾ ਬਣੀ ਹੋਈ ਆ ਵੀਰੋ, ਆਹ ਜਿਹੜੀ ਸਾਹਮਣੇ ਜਗ੍ਹਾ ਬਣੀ ਹੋਈ ਹੈ, ਉਹ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਦੀ ਜਗ੍ਹਾ ਬਣੀ ਹੋਈ ਹੈ। ਇੱਥੇ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀ, ਖੇਡਦੇ ਆਏ ਸੀ, ਉਹਦੇ ਨਾਲ ਇੱਥੇ ਆਰਾਮ ਕੀਤਾ ਸੀ, ਜਾਂਦੇ ਹੋਇਆਂ ਨੇ ਵੀ ਤੇ ਆਉਂਦੇ ਹੋਇਆਂ ਨੇ ਵੀ। ਅੰਦਰੋਂ ਜੋਤ ਜਗਦੀ ਉਹਨਾਂ ਦੀ। ਚਲੋ ਆਪਾਂ ਮੱਥਾ ਟੇਕ ਲਈਏ, ਤੋਂ ਬਾਅਦ ਹਿਸਟਰੀ ਦਿਖਾਵਾਂਗੇ ਇੱਥੋਂ ਦੀ ਬਈ। ਆਪਾਂ ਮੱਥਾ ਟੇਕ ਲਿਆ ਵੀਰੇ। ਇੱਧਰ ਤੁਹਾਨੂੰ ਇਤਿਹਾਸ ਲਿਖਿਆ ਹੋਇਆ ਦਿਖਾਉਂਦੇ ਆ ਬਾਬਾ ਵੀ ਕਿਉਂ ਇਹ ਕੀ ਗੱਲਬਾਤ ਸੀ ਜਦੋਂ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋਈ ਸੀ। ਉਹ ਬੇਅਦਬੀ ਦਾ ਬਦਲਾ ਲੈਣ ਵਾਸਤੇ, ਆਹ ਤੁਸੀਂ ਪਹਿਲਾਂ ਪੜ੍ਹ ਲਓ, ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਨਾ ਸਹਾਰਦੇ ਹੋਏ ਸੰਨ 1741 ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ ਬੁੱਢਾ ਜੋੜ ਤੋਂ ਅਰਦਾਸ ਕਰ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੁੱਢਾ ਜੋੜ ਆਉਂਦੇ ਸਮੇਂ ਜਾਂਦੇ ਸਮੇਂ ਰਾਤਰੀ ਵਿਸਰਾਮ ਇਸ ਵਣ ਸਾਹਿਬ ਥੱਲੇ ਕੀਤਾ। ਆਹ ਇਤਿਹਾਸ ਹੈ ਬਾਬਾ ਜਿਹੜਾ ਇਹ ਦਰਖਤ ਹੈਗਾ, ਇਹ ਦਰਖਤ ਥੱਲੇ ਵਿਸਰਾਮ ਕੀਤਾ ਸੀ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ। ਇੱਕ ਬਾਬਾ ਪੁਰਾਣਾ ਇਤਿਹਾਸ ਆਪਣਾ ਗੁਰੂ ਘਰ ਇੱਥੇ ਹਨੂੰਮਾਨਗੜ੍ਹ ਵਿੱਚ ਬਣਿਆ ਹੋਇਆ ਇਸ ਜਗ੍ਹਾ ਤੇ। ਬਾਕੀ ਦੂਰੋਂ ਵੀ ਦਿਖਾਉਂਦੇ ਆਪਾਂ। ਆਹ ਦੇਖੋ ਬਾਬਾ, ਇਹ ਬਹੁਤ ਪੁਰਾਣਾ ਦਰਖਤ ਆ, ਉਹਨਾਂ ਵੇਲਿਆਂ ਦਾ ਦਰਖਤ ਆ ਇਹ। ਇੱਥੇ ਵਿਸਰਾਮ ਕੀਤਾ ਸੀ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ, ਜੋ ਸੁੱਖਾ ਮੱਸੇ ਰੰਗੜ ਦਾ ਸਿਰ ਕਲਮ ਕਰਕੇ ਲਿਆਏ ਸੀ ਤਾਂ ਉਹਦੇ ਨਾਲ ਖੇਡਦੇ ਆਏ ਆ ਉਦੋਂ, ਤੇ ਇੱਥੇ ਵਿਸਰਾਮ ਕੀਤਾ ਸੀ। ਬਾਬਾ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹਾ ਆਪਣਾ ਪੁਰਾਣਾ ਇਤਿਹਾਸ ਅਜੇ ਵੀ ਬਹੁਤ ਜਗ੍ਹਾਵਾਂ ਇਹੋ ਜਿਹੀਆਂ ਜਿਹੜਾ ਦਾ ਲੋਕਾਂ ਨੂੰ ਪਤਾ ਨਹੀਂ ਸਾਂਭਿਆ ਹੋਇਆ ਹੈਗਾ। ਸ਼ੇਅਰ ਕਰਿਓ ਵੀਡੀਓ ਨੂੰ ਤਾਂ ਕਿ ਹੋਰਾਂ ਤੱਕ ਵੀ ਵੀਡੀਓ ਪਹੁੰਚੇ। ਧੰਨਵਾਦ। ਤੁਹਾਨੂੰ ਇਸੇ ਗੁਰੂ ਘਰ ਦਾ ਇਤਿਹਾਸ ਆਪਾਂ ਦੱਸਤਾ ਨਾ ਵੀਰੇ। ਬਾਕੀ ਵੀਡੀਓ ਤੁਸੀਂ ਬਲੌਗ ਸਾਰਾ ਸ਼ੇਅਰ ਕਰਿਓ ਹਨਾ, ਹੋਰ ਬੰਦਿਆਂ ਨੂੰ ਵੀ ਤੱਕ ਵੀ ਪਹੁੰਚੇ ਨੌਲੇਜ, ਕਿਉਂਕਿ ਆਪਣੇ ਬਹੁਤ ਥਾਵਾਂ ਇਹੋ ਜਿਹੀਆਂ ਹੈਗੀਆਂ ਇੰਡੀਆ 'ਚ ਵੀ ਜਿਹੜੀਆਂ ਪਤਾ ਹੀ ਨਹੀਂ ਲੋਕਾਂ ਨੂੰ, ਜਿਨ੍ਹਾਂ ਬਾਰੇ ਜਾਣਕਾਰੀ ਨਹੀਂ।
ਪਤਾ ਹੀ ਨਹੀਂ ਜਿੰਨਾ ਬਾਰੇ ਕੋਈ ਜਾਣਕਾਰੀ ਨਹੀਂ,
ਇਹ ਹੁਣ ਇਹ ਜਗ੍ਹਾ ਦਾ ਆਪਾਂ ਸਾਨੂੰ ਵੀ ਨਹੀਂ ਪਤਾ ਸੀ, ਹੋਰ ਵੀ ਨਹੀਂ 90% ਲੋਕਾਂ ਨੂੰ ਪਤਾ ਹੋਣਾ। ਇਹ ਹੁਣ ਪਤਾ ਲੱਗ ਗਿਆ ਵੀ ਆਪਣਾ ਇਤਿਹਾਸਕ ਹੈ। ਇੱਥੇ ਬਾਈ ਜ਼ਰੂਰ ਆਇਓ, ਜਿਹੜੇ ਵੀ ਆਪਣੇ ਸਿੱਖ ਧਰਮ ਨਾਲ ਸੰਬੰਧਿਤ ਰੱਖਦੇ ਆ ਉਹ ਤਾਂ ਜ਼ਰੂਰ ਆਇਓ, ਬਾਕੀ ਵੀ ਦਰਸ਼ਨ ਕਰਿਓ ਹਨਾ, ਕਿਉਂਕਿ ਧਰਮ ਕੋਈ ਸਾਰੇ ਇੱਕ ਬਰਾਬਰ ਹੀ ਹੁੰਦਾ ਹੈਗਾ।
ਇਤਿਹਾਸਕ ਜਗ੍ਹਾ ਹੈਗੀ ਹੈ।
ਸ਼ੇਅਰ ਕਰਿਓ ਬਲੌਗ ਨੂੰ। ਬਾਕੀ ਤੁਹਾਨੂੰ ਗਾਹਾਂ ਬਲੌਗ 'ਚ ਦਿਖਾਉਣੇ ਆਪਾਂ ਵੀ ਕਿੱਧਰ ਜਾਣਾ ਕਿੱਧਰ ਨਾ। ਹੁਣ ਆਪਾਂ ਇੱਥੋਂ ਚੱਲਦੇ ਆਂ ਬਈ, ਜਿੱਥੇ ਆਪਾਂ ਰਾਤ ਕੱਟੀ ਸੀ SCR ਵਾਲਿਆਂ ਦੇ, ਉੱਥੋਂ ਆਪਾਂ ਹੁਣ ਚਾਲੇ ਪਾਉਣੇ ਆ ਬੀਕਾਨੇਰ ਕੰਨੀ। ਚੱਲ
ਦਿਖਾਉਂਦੇ ਆ ਤੁਹਾਨੂੰ ਗਾਹਾਂ ਕੀ ਕੀ ਬਣਦਾ, ਕੀ ਕੀ ਜੁੜਦਾ।
ਤੁਰਦੇ ਆ ਇੱਥੋਂ ਆਪਾਂ, ਗਾਹਾਂ ਦਿਖਾਉਣੇ ਆ ਬਲੌਗ 'ਚ ਕਿਹੜੇ ਕਿਹੜੇ ਥਾਵਾਂ ਤੇ ਰੁਕਦੇ ਆ, ਉਹ ਜੋ ਜੋ ਵੀ ਦੇਖਣ ਵਾਲਾ ਹੋਇਆ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹਾਂ, ਸਾਰਾ ਦਿਖਾਉਣੇ ਆ, ਜੁੜੇ ਰਹੋ ਨਾਲ।
ਚੱਲ ਬੰਟੀ। ਬਾਬੇ ਉਹ ਜਿਹੜੀ ਆ ਸਾਹਮਣੇ ਤੁਸੀਂ ਚੀਜ਼ ਦੇਖ ਰਹੇ ਹੋ, ਬਕਸੇ ਜੇ ਬਣੇ ਹੋਏ ਆ ਬਾਣ 'ਚ, ਆਹ ਚੀਜ਼ ਕੀ ਲੱਗਦੀ ਆ ਤੁਹਾਨੂੰ ਇਹ ਦੱਸੋ ਹਨਾ। ਪਹਿਲਾਂ ਕਮੈਂਟ ਕਰ ਦਿਓ ਇਮਾਨਦਾਰੀ ਨਾਲ ਜਿਹਨੂੰ ਜਿਹਨੂੰ ਪਤਾ। ਇਹ ਬਾਬੇ ਹੁਣ ਆਪ ਅਸੀਂ ਤੁਹਾਨੂੰ ਦੱਸ ਦਿੰਨੇ ਆ, ਇੱਥੇ ਨਾ ਗੋਬਰ ਦੀ ਕਹਿ ਲਓ ਗੋਹੇ ਦੀ ਖਾਦ ਤਿਆਰ ਹੁੰਦੀ ਆ ਇਹਦੇ ਵਿੱਚ। ਆ ਉੱਤੇ ਪਰਾਲੀ ਪਾਈ ਹੋਈ ਆ ਦੇਖੋ,
ਇੱਧਰ ਪਰਾਲੀ ਪਾਉਣ ਖਤਰਾ ਦੇ
ਇਹ ਚਾਹੇ ਦੇਖੋ ਐ ਗੋਹਾ ਪਾ ਕੇ ਕਹਿ ਲਓ ਗੋਬਰ ਉੱਤੇ ਪਰਾਲੀ ਪਾਉਂਦੇ ਖਾਦ ਤਿਆਰ ਹੁੰਦੀ ਆ।
ਗੁੱਡੋ ਦੀ ਖਾਦ ਤਿਆਰ ਹੁੰਦੀ।
ਦੇਖੋ
ਐ ਜ਼ਮੀਨ
ਦੇਖੋ ਬਹੁਤ ਥਾਂ 'ਚ ਆ।
ਵਿੱਚ ਗੰਡੋਏ ਆ ਬਾਬੇ ਉਹਦੇ, ਗੰਡੋਏ ਤੇ ਗੋਬਰ, ਉਹ ਸਾਰੀ ਖਾਦ ਤਿਆਰ ਹੁੰਦੀ ਹੈ ਇੱਥੇ।
ਆ ਦੇਖ।
ਤੁਹਾਨੂੰ ਦਿਖਾਉਣੇ ਆ ਜ਼ੂਮ ਕਰਕੇ ਆਪਾਂ ਗੰਡੋਏ ਗੰਡਾਏ।
ਗੰਡੋਇਆਂ ਆ ਦੇਖ, ਆ ਸਾਰੀ ਗੰਡੋਇਆਂ ਦੀ ਖਾਦ ਦੇਖ ਤਿਆਰ ਹੁੰਦੀ, ਗਲ
ਦੇਖੋ ਬਾਬੇ, ਗੰਡੋਇਆਂ ਦੀ ਖਾਦ ਤੇ ਗੋਬਰ, ਇਹ ਖਾਦ ਤਿਆਰ ਹੁੰਦੀ ਆ, ਉੱਤੇ ਪਰਾਲੀ ਪਾਉਂਦੇ ਆ, ਇਹ ਫੇਰ ਗਲਦੀ ਆ ਹਨਾ ਗਰਮੈਸ਼ ਪਕੜ ਫੜ ਕੇ।
ਗਲ ਕੇ ਤਿਆਰ।
ਆਹ ਦੇਖ ਲਓ,
ਉਹ ਸਾਰੇ ਕੀਤੇ ਵੀ ਕਿੰਨੇ ਥਾਂ 'ਚ, 4-5 ਕਿੱਲਾ,
ਆਹ ਸਾਰੇ ਉਧਰੋਂ ਤੱਕ ਦੇਖ ਲਓ ਨਿਗਾਹ ਜਾਂਦੇ ਤੁਹਾਡੀ, ਉਹ ਘੱਟੋ ਘੱਟ 5-6 ਕਿੱਲਿਆਂ ਤੱਕ।
5-6 ਹੱਥ 'ਚ 10 ਹੁਣ ਤਾਂ 10 ਹੀ ਹੁਣ
ਹਾਂ, ਅੰਦਾਜ਼ਾ ਜਿਹਾ ਵੀ 6-7 ਕਿੱਲੇ ਹੈਗੀ ਆ ਸਾਰੇ ਆ।
ਬਾਹਲੀ ਹੈ ਸਾਰੇ ਚਾਹ ਦੇਖੋ ਇੱਥੇ ਤਿਆਰ ਕੀਤੀ ਵੀ।
ਜਿਵੇਂ ਤੁਸੀਂ ਦੇਖ ਹੀ ਲਿਆ, ਰੇਹ ਤਿਆਰ ਕਰਦੇ ਆ, ਖਾਦ ਤਿਆਰ ਕਰਦੇ ਆ। ਆਪਾਂ ਖੜ ਗਏ ਸੀ ਨਵੀਂ ਚੀਜ਼ ਦੇਖ ਕੇ ਨਾ, ਉੱਥੋਂ ਫਿਰ ਹੁਣ ਚੱਲ ਪਏ। ਇੱਥੋਂ ਆਪਾਂ ਹੁਣ ਜਾਵਾਂਗੇ ਕਾਲੀ ਬੰਗਾ, ਉੱਥੇ ਤੁਹਾਨੂੰ ਦਿਖਾਵਾਂਗੇ ਪੁਰਾਣਾ ਉਹ ਹੜੱਪਾ ਦੀ ਸਭਿਅਤਾ ਵੇਲੇ ਦੇ ਜਿਹੜੇ ਮੋਹਨਜੋਦੜੋ ਵਾਲੇ 7-7 ਫੁੱਟੇ ਪਿੰਜਰ ਨਿਕਲੇ ਸੀ, ਕਹਿੰਦੇ ਉੱਥੇ ਉਹ ਹਜੇ ਰੱਖੇ ਹੋਏ ਆ। ਉਹ ਪੁਰਾਣੀਆਂ ਚੀਜ਼ਾਂ ਦਿਖਾ ਕੇ ਲਿਆਵਾਂਗੇ ਤੁਹਾਨੂੰ। ਚੱਲਦੇ ਹਾਂ ਆਪਾਂ ਹੁਣ ਕਾਲੀ ਬੰਗਾ ਨੂੰ। ਕਾਲੀ ਬੰਗਾ ਨੂੰ ਜਾਂਦੇ ਜਾਂਦੇ ਆਪਾਂ ਹੋ ਗਏ ਪਿੰਡਾਂ ਵਿੱਚ ਦੀ। ਕਾਲੀ ਬੰਗਾ ਨੂੰ ਜਾਣ ਲੱਗੇ ਆਪਾਂ ਨਾ ਪਿੰਡਾਂ ਵਿੱਚ ਦੀ ਹੋ ਗਏ। ਆ ਦੇਖੋ ਮੋੜ ਘੋੜ, ਸਾਰਾ ਸਾਰਾ ਪਿੰਡ ਆ ਗਿਆ, ਰਾਜਸਥਾਨ ਦੇ ਪਿੰਡ ਆ। ਦੇਖੋ, ਆਹ ਦੇਖ ਲਓ ਬਾਬੇ, ਉਹ ਰਾਜਸਥਾਨ ਦੇ ਪਿੰਡ। ਕੋਈ ਬਾਹਲਾ ਵਿਕਾਸ ਨਹੀਂ ਹੈਗਾ ਪਿੰਡਾਂ 'ਚ। ਆਹ ਟੂਰਨਾਮੈਂਟ ਚੱਲ ਰਿਹਾ ਕ੍ਰਿਕਟ ਦਾ, ਇੱਥੇ ਖੜ ਜਾ ਮਾੜਾ ਜਿਹਾ ਦਿਖਾ ਦਈਏ। ਆਹ ਦੇਖੋ, ਇਹ ਪਿੰਡ ਕਿਹੜਾ ਹੈਗਾ? ਆਹ ਪਿੰਡ ਦਾ ਨਹੀਂ ਪਤਾ। ਟੂਰਨਾਮੈਂਟ ਚੱਲੀ ਜਾਂਦਾ ਕ੍ਰਿਕਟ ਦਾ। ਕ੍ਰਿਕਟ ਆਪਾਂ ਖੇਡਦੇ ਹਾਂ ਤਾਂ ਖੜ ਗਏ। ਬਈ ਆਪਾਂ ਕਾਲੀ ਬੰਗਾ ਪਿੰਡ ਪਹੁੰਚ ਗਏ ਹਨਾ, ਮਿਊਜ਼ੀਅਮ 'ਚ ਵੀ, ਜਿੱਥੇ ਉਹ ਹੜੱਪਾ ਦੀ ਸਭਿਅਤਾ ਵੇਲੇ ਦਾ ਸਾਰਾ ਸਮਾਨ ਆ, ਪਿੰਜਰ ਮਿਲਦੇ ਆ 7 ਫੁੱਟੇ ਜਿਹੜੇ ਦਿਖਾਏ ਗਏ ਆ। ਉਹ ਨਾ ਤਾਂ ਬਈ ਉੱਥੇ ਵੀਡੀਓਗ੍ਰਾਫੀ ਅਲਾਉਡ ਆ ਨਾ, ਅਸੀਂ ਆਏ ਸੀ, ਨਾ ਫੋਟੋਗ੍ਰਾਫੀ ਅਲਾਉਡ ਆ।
ਤੇ ਨਾ ਫੋਟੋਗ੍ਰਾਫੀ ਅਲਾਉਡ, ਉਹ ਫੋਟੋਗ੍ਰਾਫੀ ਅਲਾਉਡ ਹੈਗੀ ਆ, ਪਰ ਉਹ ਕੱਲਿਆਂ ਫੋਟੋ ਨਹੀਂ ਖਿੱਚ ਸਕਦੇ।
ਹਾਂ, ਤੇ
ਉਹ ਸਾਰੀਆਂ ਫੋਟੋਆਂ ਬਲੌਗ ਚ ਲਾਵਾਂਗੇ, ਤੁਸੀਂ ਦੇਖ ਲਿਓ।
ਉਹ ਸਾਰੀਆਂ ਫੋਟੋਆਂ ਆਪਾਂ ਲਾ ਦਿਆਂਗੇ ਜੋ ਜੋ ਵੀ ਇੱਥੇ ਹੈਗਾ ਹਨਾ। ਪਰ ਵੀ ਵੀਡੀਓਗ੍ਰਾਫੀ ਅਲਾਉਡ ਨਹੀਂ, ਉਹਦਾ ਕੋਈ ਸਾਡਾ ਆਇਆਂ ਦਾ ਕੋਈ ਬੜਾ ਫਾਇਦਾ ਨਹੀਂ ਹੋਇਆ, ਕਿਉਂਕਿ ਵੀਡੀਓ 'ਚ ਦਿਖਾਉਂਦੇ ਉਹ ਅੱਡ ਗੱਲ ਸੀ ਹਨਾ।
ਸਾਰਾ
ਫੋਟੋਆਂ ਤਾਂ ਲੋਕ ਨੈੱਟ ਤੋਂ ਵੀ ਦੇਖ ਹੀ ਲੈਂਦੇ ਆ। ਇਹ ਪੁਰਾਣਾ ਸੀ ਹੜੱਪਾ ਦੀ ਸਭਿਅਤਾ ਵੇਲੇ ਦਾ, ਜਿਹੜਾ ਮੋਹਨਜੋਦੜੋ ਦਾ ਟਾਈਮ ਸੀ, ਉਹ ਇੱਥੇ ਇੱਧਰ ਸਾਰਾ ਏਰੀਆ ਜਿਹੜਾ ਉਹ ਆਹ ਏਰੀਏ ਚੋਂ ਖੁਦਾਈ ਕਰਕੇ ਮਿਲੇ ਸੀ ਆ ਸਾਰੇ ਪਿੰਜਰ।
ਸਾਰਾ ਹੈਗਾ, ਸਾਰਾ ਏਰੀਆ ਬਹੁਤ ਖੁੱਲ੍ਹਾ
ਇੱਧਰ ਬੈਕ ਪਿੱਛੇ ਆ ਉਹ ਏਰੀਆ, ਉਹ ਸਾਰੇ ਟਿੱਬੇ ਹੀ ਆ ਨਾ, ਉਹਦੇ 'ਚ ਕੋਈ ਦਿਖਾਉਣ ਨੂੰ ਹੈ ਨਹੀਂਗਾ। ਜਿਹੜਾ ਦਿਖਾਉਣ ਵਾਲਾ ਸੀ ਉਹ ਤਾਂ ਉੱਧਰ ਤਾਂ ਅਲਾਉਡ ਹੈਗਾ ਦਿਖਾਉਣ ਵਾਲਾ, ਵੀ ਇੱਥੇ ਅਲਾਉਡ ਨਹੀਂ ਸੀ ਵੀਡੀਓਗ੍ਰਾਫੀ।
ਅਲਾਉਡ ਵੀ ਹੈ ਨਹੀਂ, ਉਹ ਬੰਦ ਕਰ
ਉੱਧਰ ਆਇਆ ਵੀ ਉਹਦਾ ਟਿੱਬੇ ਆ, ਉੱਥੋਂ ਦਾ ਸਾਰਾ ਕੁਝ ਕੱਢਿਆ ਹੋਇਆ ਨਾ, ਉਸ ਦਾ ਕੋਈ ਬੜਾ ਦਿਖਾਉਣ ਦੀ ਉਹ ਵੀ ਨਹੀਂ।
ਪਤਾ
ਬਸ ਆਇਆ ਵੀ ਤੁਹਾਨੂੰ ਆਹ ਫੋਟੋਆਂ ਸਕਰੀਨ ਤੇ ਤੁਹਾਡੇ ਲਾ ਦਿੰਨੇ ਆ ਵੀ ਜੋ ਜੋ ਇੱਥੇ ਹੈਗਾ ਨਾ, 7 ਫੁੱਟੇ ਪਿੰਜਰ ਆ ਜਿਹੜੇ, ਉਹ ਸਾਰਾ ਕੁਝ ਦੇਖ ਲਓ ਕੀ ਕੀ ਆ।
ਉਹ ਦੇਖ।
ਬਾਕੀ ਅੱਗੇ ਆਪਾਂ ਦਿਖਾਉਣੇ ਆ। ਚਲੋ ਚੱਲਦੇ ਹੁਣ ਬੀਕਾਨੇਰ ਵੱਲ ਨੂੰ।
ਆਪਾਂ ਜਾ ਰਹੇ ਹਾਂ ਬੀਕਾਨੇਰ ਕੰਨੀ, ਹੁਣ ਪਹਿਲਾਂ ਸੂਰਤਗੜ੍ਹ ਜਾਵਾਂਗੇ, ਪਰ ਆ ਰਸਤੇ 'ਚ ਚਾਹ ਪੀਣ ਨੂੰ ਜੀ ਕੀਤਾ।
ਚਾਹ ਪੀਣੇ ਇੱਥੇ ਜੀ ਰਾਜਾ ਢਾਬਾ, ਤੇ ਬਾਕੀ ਤੁਹਾਨੂੰ ਦਿਖਾਉਣੇ ਆ। ਦੇਖੋ ਤੁਸੀਂ ਰਾਜਸਥਾਨ ਦੇ ਆ ਟਿੱਬੇ ਮਗਰ
ਆਇਆ ਠੰਡ ਬਹੁਤ ਆ, ਚਾਹ ਨੂੰ ਜੀ ਕਰਦਾ ਹੀ ਆ, ਮੋਟਰਸਾਈਕਲ ਤੇ ਆਣਾ ਠੰਡ ਜ਼ਿਆਦਾ।
ਠੰਡ ਬੜੀ ਹਵਾ ਲੱਗਦੀ ਹੈ ਤੇ ਦੇਖੋ ਦਿਖਾਵਾਂਗੇ ਤੁਹਾਨੂੰ।
ਬਾਕੀ ਹੁਣ ਕੋਈ ਖਾ ਪੀ ਲੈਂਦੇ ਆ ਤੇ ਦੁਆ ਸਫ਼ਰ ਜਾਰੀ ਰਹੂਗਾ।
ਹੱਥ ਨੇ ਅੱਜ ਬੀਕਾਨੇਰ ਪਹੁੰਚਣ ਦੀ ਕੋਸ਼ਿਸ਼ ਕਰਦੇ ਆ, ਉੱਥੇ ਮਿਲਦੇ ਆ।
ਚੱਲਦੇ ਚੱਲਦੇ ਆਪਾਂ ਬੀਕਾਨੇਰ ਨੂੰ ਜਾ ਰਹੇ ਸੀ, ਚਲੋ ਠੰਡ ਵੀ ਲੱਗ ਰਹੀ ਤਾਂ ਰੁਕ ਜਾਂਦੇ ਆ ਰਾਹ 'ਚ। ਇੱਧਰ ਫਿਰ ਰੁਕੇ ਤਾਂ ਸਾਡੀ ਨਿਗਾਹ ਸੇ ਇੱਧਰ ਨੂੰ ਪਈ ਸਾਈਡ ਤੇ, ਆਪਾਂ ਖੜ੍ਹੇ ਆ ਮਹਾਜਨ। ਬੀਕਾਨੇਰ ਨੂੰ ਜਾਂਦੇ ਆ ਜਦੋਂ ਰਾਹ 'ਚ ਮਹਾਜਨ ਆਉਂਦਾ ਗਾ ਸ਼ਹਿਰ। ਆਹ ਦੇਖੋ ਬਾਬੇ ਕੀ ਚੀਜ਼ ਆ। ਪਹਿਲੀ ਗੱਲ ਤਾਂ ਕਈਆਂ ਨੂੰ ਪਤਾ ਨਹੀਂ ਲੱਗਣਾ ਨਾ ਚੀਜ਼ ਕੀ ਆ, ਨਵਿਆਂ ਨੂੰ ਨਹੀਂ ਪਤਾ ਲੱਗਣਾ, ਬਾਕੀ ਜੋ ਪੁਰਾਣੇ ਆ ਉਹਨਾਂ ਨੂੰ ਤਾਂ ਜ਼ਿਆਦਾਤਰ ਪਤਾ ਹੀ ਹੁੰਦਾ। ਇਹ ਕੌੜ ਤੁੰਮੇ ਆ ਬਈ। ਆਹ ਦੇਖੋ ਜਿੱਥੋਂ ਤੱਕ ਨਿਗਾਹ ਜਾਂਦੀ ਆ ਕੌੜ ਤੁੰਮੇ ਹੀ ਪਏ ਆ। ਦੇਖੋ ਕਿੰਨੇ ਕਿੰਨੇ ਇਹ ਇਹਨਾਂ ਨੂੰ ਸੁਕਾਉਂਦੇ ਆ ਬਈ, ਸੁਕਾ ਕੇ ਨਾ ਜੋ ਬੀ ਕੱਢ ਕੇ ਫੇਰ ਉਹਨਾਂ ਨੂੰ ਰਗੜ ਕੇ ਦਵਾਈ ਬਣਦੀ ਆ ਇਹਦੀ। ਦਵਾਈ ਬਣਦੀ ਆ ਸ਼ੂਗਰ ਦੀ ਤੇ ਹੋਰ ਬਹੁਤ ਸਾਰੇ ਰੋਗਾਂ ਦੀ। ਊਂ ਤਾਂ ਇਹ ਸਾਰੇ ਕਾਸੇ ਵਾਸਤੇ ਬੈਸਟ ਹੁੰਦੀ ਆ ਦਵਾਈ, ਸਾਰੇ ਸਰੀਰ 'ਤੇ ਕੋਈ ਵੀ ਰੋਗ ਆ ਨਾ, ਔਰਗੈਨਿਕ ਚੀਜ਼ ਆ, ਉਹ ਪੂਰਾ ਕਰਦੀ ਕਰਦੀ ਆ, ਉਹਨੂੰ ਸਹੀ ਕਰਦੀ ਆ। ਆਹ ਦੇਖੋ ਬਾਬਾ ਜਿੱਥੋਂ ਤੱਕ ਨਿਗਾਹ ਜਾਂਦੀ ਆ ਸਾਰੇ ਕੌੜ ਤੋਂ ਸੁੱਕਣੇ ਪਾਏ ਹੋਏ ਆ। ਵੀਡੀਓ ਆਪਾਂ ਵਲੌਗ 'ਚ ਤਾਂ ਜਿੱਥੇ ਵੀ ਖੜਦੇ ਨਾ ਤਾਂ ਦਿਖਾ ਦਿੰਨੇ ਆ, ਕਿਉਂਕਿ ਆਪਾਂ ਤੁਹਾਨੂੰ ਸਾਰਾ ਰਾਜਸਥਾਨ ਟੂਰ ਕਰਾ ਰਹੇ ਆ। ਜੋ ਕੁਝ ਵੀ ਸਾਨੂੰ ਮਿਲਦਾ ਰਸਤੇ 'ਚ ਤੁਹਾਨੂੰ ਦਿਖਾ ਦਿੰਨੇ ਆ। ਹੁਣ ਆਪਾਂ ਚਾਲੇ ਪਾਉਣੇ ਆ, ਫਿਰ ਬੀਕਾਨੇਰ ਕੰਨੀ ਨੂੰ ਤੁਰਦੇ ਆ। ਉਹ ਖੜਾ ਬੰਟੀ।
ਆਹ ਦੇਖੋ ਆਪਾਂ ਆਈ ਜਾਂਦੇ ਸੀਗੇ, ਬੀਕਾਨੇਰ ਨੂੰ ਜਾਂਦੇ ਸੀਗੇ, ਤੇ ਹੁਣ ਸਾਨੂੰ ਚੜ੍ਹਿਆ ਪਾਲਾ ਮੋਟਰਸਾਈਕਲ ਤੇ, ਤੇ ਠੰਡ ਦੇ ਮਾਰੇ ਹੀ ਫੇਰ ਰੁਕ ਗਏ। ਇੱਕ ਇੱਥੇ ਦੇਖੀ ਸਾਨੂੰ ਤਾਈ ਧੂਈ ਪਾਈ ਬੈਠੀ ਸੀਗੀ, ਤੇ ਅਸੀਂ ਆਖਿਆ ਵੀ ਧੂਈ ਸੇਕ ਲੈਂਦੇ ਹਾਂ ਮਾੜੀ ਜਿਹੀ। ਧੂਈ ਤੇ ਬਹਿ ਗਿਆ। ਇੱਧਰੋਂ ਦੇਖੋ ਸ਼ਾਨਪ੍ਰੀਤ ਪੂਰਾ ਸੇਕੀ ਜਾਂਦਾ, ਠੰਡ ਚੜ੍ਹ ਗਈ। ਇੱਧਰ ਤਾਈ ਨੇ ਉਹ ਕੀਤਾ ਸੀਗਾ, ਪਾਈ ਬੈਠੀ ਇੱਥੇ ਧੂਈ। ਅਸੀਂ ਆਖਿਆ ਨਾਲੇ ਮਾੜੀ ਧੂਈ ਸੇਕ ਲਾਂਗੇ, ਨਾਲੇ ਚਾਹ ਪੀ ਲਾਂਗੇ ਘੁੱਟ ਘੁੱਟ, ਠੰਡ ਲੈ ਜੂਗੀ। ਤੇ ਫੇਰ ਦਿਖਾਉਣਾ ਤੁਹਾਨੂੰ ਅੱਗੇ ਦਾ ਸਫ਼ਰ।
ਬੀਕਾਨੇਰ 'ਚ ਤਾਂ ਬਾਬਿਓ ਆਪਾਂ ਐਂਟਰ ਹੋ ਗਏ। ਹੁਣ ਤੁਹਾਨੂੰ ਦਿਖਾਵਾਂਗੇ ਗਾਹਾਂ ਜਾ ਕੇ ਅਸੀਂ ਰਹਿਣ ਦਾ ਕਰਦੇ ਹਾਂ ਪ੍ਰਬੰਧ। ਜੇ ਕੋਈ ਕਮਰਾ ਮਿਲਿਆ ਸਹੀ ਰੇਟ 'ਚ ਕਮਰਾ ਲੈ ਲਾਂਗੇ, ਨਹੀਂ ਸਾਡੇ ਕੋਲ ਕੈਂਪਿੰਗ ਟੈਂਟ ਵੀ ਹੈਗਾ। ਕਰਦੇ ਹਾਂ ਸਾਰੇ ਪਾਸੇ ਪੜਤਾਲ ਵੀ ਕਿੱਥੇ ਰਹਿਣਾ ਕਿੱਥੇ ਨਾ, ਮਿਲਦੇ ਹਾਂ ਫਿਰ। ਆਪਾਂ ਵੀਰੇ ਪਹੁੰਚ ਗਏ ਸੀ ਅੱਜ ਤੁਹਾਨੂੰ ਪਤਾ ਬੀਕਾਨੇਰ। ਅੱਜ ਆਪਾਂ ਜਿੱਥੇ ਰੁਕੇ ਹਾਂ ਉੱਥੋਂ ਸਿੱਧੂ ਮੂਸੇਵਾਲਾ ਉਹਦੀ ਹਵੇਲੀ ਦੀ ਡਿਜ਼ਾਇਨਿੰਗ ਇੱਥੋਂ ਹੀ ਲੈ ਕੇ ਗਿਆ ਸੀ ਸਾਰਾ ਪੁਰਾਣਾ ਜਿਹੜਾ ਉਹ ਵੀ ਉਹਦੀ ਹਵੇਲੀ 'ਤੇ ਲੁੱਕ ਲੱਗੀ ਹੋਈ ਹੈਗੀ, ਜੋ ਵੀ ਸਮਾਨ ਲੱਗਿਆ ਹੋਇਆ, ਉਹ ਘਰੇ ਰੁਕੇ ਆਪਾਂ। ਇੱਥੇ ਕਿਵੇਂ ਰੁਕੇ ਆ? ਇੱਥੇ ਜੋ ਸਾਡੇ ਪਿੰਡ ਆਪਣੇ ਤਾਏ ਦੇ ਮੁੰਡੇ ਦੀ ਹਵੇਲੀ ਪਾਈ ਸੀ, ਉਹਨੂੰ ਦੇਖ ਕੇ ਸਿੱਧੂ ਮੂਸੇਵਾਲੇ ਨੇ ਹਵੇਲੀ ਪਾਈ ਸੀ। ਉਹ ਸਮਾਨ ਇੱਥੋਂ ਲੈ ਕੇ ਗਿਆ ਸੀ ਬੀਕਾਨੇਰ ਇਹਨਾਂ ਤੋਂ। ਇਹਨਾਂ ਨਾਲ ਫਿਰ ਜਾਣਕਾਰ ਸੀ ਉਹ, ਪਰਿਵਾਰਕ ਰਿਲੇਸ਼ਨ ਆ, ਤਾਂ ਕਰਕੇ ਉਹਨਾਂ ਨੇ ਸਾਨੂੰ ਇੱਥੇ ਰੁਕਣ ਲਈ ਕਹਿ ਦਿੱਤਾ। ਅੱਜ ਦੀ ਰਾਤ ਆਪਾਂ ਇੱਥੇ ਘਰੇ ਰੁਕਾਂਗੇ ਇਹਨਾਂ ਦੇ, ਤੇ ਬਾਕੀ ਤੁਹਾਨੂੰ ਬਾਅਦ ਚ ਰੂਮ 'ਚ ਮਿਲਦੇ ਆ। ਬਾਬਿਓ, ਆਪਾਂ ਅੱਜ ਫਿਰ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੱਥੇ ਰੁਕੇ ਆ। ਇੱਥੋਂ ਤੱਕ ਅੱਜ ਦਾ ਵਲੌਗ ਆਪਾਂ ਖਤਮ ਕਰ ਦਿਆਂਗੇ, ਕਿਉਂਕਿ ਬਹੁਤ ਲੰਬਾ ਵਲੌਗ ਹੋ ਗਿਆ। ਉਹ ਬੈਠਾ ਬੈਠਾ ਬੰਟੀ। ਅਗਲੀ ਤੁਹਾਨੂੰ ਕੱਲ੍ਹ ਨੂੰ ਜੈਸਲਮੇਰ ਕੰਨੀ ਨੂੰ ਜਾਵਾਂਗੇ, ਉਹ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ 'ਚ ਦਿਖਾਵਾਂਗੇ। ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਖਤਮ। ਲਾਈਕ ਸ਼ੇਅਰ ਜ਼ਰੂਰ ਕਰਿਓ।